ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣ, ਤੁਹਾਡੇ ਚਿਹਰੇ ਤੇ ਕਾਂਤੀ ਰਹੇ, ਤੁਹਾਡਾ ਸਰੀਰ ਉੱਡੂ ਉੱਡੂ ਕਰੇ, ਤੁਹਾਡੀ ਸਕਿਨ ਤੇ ਗਲੋ ਰਹੇ, ਤੁਹਾਡੇ ਵੱਲ ਕੋਈ ਅੱਖਾਂ 'ਚ ਅੱਖਾਂ ਪਾ ਕੇ ਤੱਕ ਨਾ ਸਕੇ, ਇੰਨਾ ਤੇਜ਼ ਹੋਵੇ ਤੁਹਾਡੇ ਦੇ ਵਿੱਚ, ਤੁਸੀਂ ਐਨਰਜੀ ਨਾਲ ਭਰਪੂਰ ਰਹੋ, ਤੁਹਾਡਾ ਜਿਹੜਾ ਦਿਮਾਗ ਦਾ ਬੈਲੈਂਸ ਆ ਹਮੇਸ਼ਾ ਬਣਿਆ ਰਹੇ, ਤੁਹਾਨੂੰ ਛੋਟੀ ਛੋਟੀ ਗੱਲ ਤੇ ਚਿੰਤਾ ਨਾ ਸਤਾਵੇ। ਦੋਸਤੋ, ਬਹੁਤ ਵਾਰ ਵਿਚਾਰ ਕੀਤਾ ਆਪਾਂ ਨੇ ਰਸ, ਰਕਤ, ਮਾਂਸ, ਮੇਦ, ਮੱਜਾ, ਅਸਥੀ, ਸ਼ੁੱਕਰ ਤੇ। ਆਵੇਂ ਤੁਸੀਂ ਮੇਰੀਆਂ ਵੀਡੀਓ 'ਚ ਦੇਖਦੇ ਹੋ, ਜਦੋਂ ਵੀ ਲੀਵਰ ਦੀ ਗੱਲ ਕਰਦੇ ਆ ਜਾਂ ਇਸ ਕਾਇਆ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਆ ਤਾਂ ਆਪਾਂ ਸਪਤ ਧਾਤੂ ਦੀ ਗੱਲ ਕਰਦੇ ਆ। ਕਿਉਂ ਇੰਨੀ ਵਾਰ ਗੱਲ ਕਰਨੀ ਪੈਂਦੀ ਆ ਮੈਨੂੰ? ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣ, ਤੁਹਾਡੇ ਚਿਹਰੇ ਤੇ ਕਾਂਤੀ ਰਹੇ, ਤੁਹਾਡਾ ਸਰੀਰ ਉੱਡੂ ਉੱਡੂ ਕਰੇ, ਤੁਹਾਡੀ ਸਕਿਨ ਤੇ ਗਲੋ ਰਹੇ, ਤੁਹਾਡੇ ਵੱਲ ਕੋਈ ਅੱਖਾਂ 'ਚ ਅੱਖਾਂ ਪਾ ਕੇ ਤੱਕ ਨਾ ਸਕੇ, ਇੰਨਾ ਤੇਜ਼ ਹੋਵੇ ਤੁਹਾਡੇ ਦੇ ਵਿੱਚ, ਤੁਸੀਂ ਐਨਰਜੀ ਨਾਲ ਭਰਪੂਰ ਰਹੋ, ਤੁਹਾਡਾ ਜਿਹੜਾ ਦਿਮਾਗ ਦਾ ਬੈਲੈਂਸ ਆ ਹਮੇਸ਼ਾ ਬਣਿਆ ਰਹੇ, ਤੁਹਾਨੂੰ ਛੋਟੀ ਛੋਟੀ ਗੱਲ ਤੇ ਚਿੰਤਾ ਨਾ ਸਤਾਵੇ, ਉਹ ਸਾਰੀਆਂ ਚੀਜ਼ਾਂ ਦੇ ਲਈ ਇਸ ਸਪਤ ਧਾਤੂ ਨਿਰਮਾਣ ਦੀ ਅਤੀ ਜ਼ਰੂਰਤ ਆ ਇਸ ਪੰਜ ਭੌਤਿਕ ਸਰੀਰ ਨੂੰ ਚਲਾਉਣ ਲਈ। ਇਹਨਾਂ ਦਾ ਨਿਰਮਾਣ ਆ ਜਿਹੜਾ ਉਹ ਅਲੱਗ-ਅਲੱਗ ਅਗਨੀਆਂ ਦੁਆਰਾ ਹੁੰਦਾ। ਸਾਡੇ ਸਰੀਰ ਦੇ ਵਿੱਚ ਜਿਹੜਾ ਮੇਨ ਕੰਟੈਂਟ ਆ ਇਸ ਕਾਇਆ ਨੂੰ ਤੇਜ਼ ਕਰਨ ਦਾ, ਉਹ ਸਾਡੀ ਹੈਗੀ ਆ ਅਗਨੀ। ਜੇ ਸਾਡੀ ਅਗਨੀ ਕਾਇਮ ਆ, ਜਿਹਨੂੰ ਅਸੀਂ ਜਠਰ ਅਗਨੀ ਕਹਿੰਦੇ ਆ, ਜੇ ਸਾਡੀ ਜਠਰ ਅਗਨੀ ਪ੍ਰਜਵਲਿਤ ਆ, ਉਹ ਕਾਇਮ ਆ, ਤਾਂ ਤੁਹਾਡੀਆਂ ਧਾਤੂਆਂ ਦਾ ਨਿਰਮਾਣ ਆ ਜਿਹੜਾ ਉਹ ਸਹਿਜ ਹੀ ਹੁੰਦਾ ਰਹੂਗਾ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਮੈਟਾਬੋਲਿਜ਼ਮ ਵੀ ਇਹਨੂੰ ਕਿਹਾ ਜਾਂਦਾ, ਪਰ ਕੱਲਾ ਮੈਟਾਬੋਲਿਜ਼ਮ ਅੰਗਰੇਜ਼ੀ ਦਾ ਸ਼ਬਦ ਵਰਤ ਕੇ ਇਹਦੀ ਵਿਆਖਿਆ ਨਹੀਂ ਹੋ ਸਕਦੀ, ਕਿਉਂਕਿ ਜਦੋਂ ਜਠਰ ਅਗਨੀ ਆ, ਜਦੋਂ ਆਪਾਂ ਦੇਖਦੇ ਆ ਬਾਹਰੀ ਵੀ ਮੈਂ ਗੱਲ ਬਹੁਤ ਵਾਰ ਕੀਤੀ ਹੈ ਵੀ ਜੇ ਚੁੱਲ੍ਹੇ ਦੇ ਵਿੱਚ ਸਾਨੂੰ ਜਥਾਯੋਗ ਅਗਨੀ ਆ, ਕਿਉਂਕਿ ਜਠਰ ਅਗਨੀ ਇਹ ਨਹੀਂ ਹੈਗੀ ਵੀ ਉਹਨੂੰ ਇੱਕ ਲੈਵਲ ਤੇ ਅਸੀਂ ਨੇ ਪ੍ਰਜਵਲਿਤ ਕਰ ਲਿਆ, ਉਹਨੂੰ ਤੇਜ਼ ਕਰ ਲਿਆ ਤਾਂ ਉਹਨੂੰ ਤੇਜ਼ ਹੀ ਰਹੂਗੀ ਹਮੇਸ਼ਾ, ਉਹ ਇਹ ਨਹੀਂ ਹੈਗਾ, ਉਹ ਘਟਦੀ ਰਹਿੰਦੀ ਆ। ਘਟਦੀ ਕਿਉਂ ਆ? ਜਦੋਂ ਅਸੀਂ ਉਹਦੇ ਨਾਲ ਮਾੜਾ ਵਿਵਹਾਰ ਕਰਦੇ ਆ। ਕੀ ਮਾੜਾ ਵਿਵਹਾਰ ਆ? ਮਾੜਾ ਵਿਵਹਾਰ ਇਹ ਨਹੀਂ ਹੈਗਾ ਵੀ ਉਹਨੂੰ ਕੋਈ ਤੰਗ ਕਰਨਾ, ਅਸੀਂ ਉਹਨੂੰ ਖਾਣ ਦੇ ਰਾਹੀਂ ਤੰਗ ਕਰਦੇ ਆ। ਕਈ ਵਾਰੀ ਕੀ ਹੁੰਦਾ ਵੀ ਅਸੀਂ ਪ੍ਰਸ਼ਾਦਾ ਛਕਿਆ, ਉਹ ਤੋਂ ਬਾਅਦ ਠੰਡਾ ਪਾਣੀ ਪੀ ਲਿਆ, ਤਾਂ ਜਠਰ ਅਗਨੀ ਸਾਡੀ ਖਰਾਬ ਹੋਣੀ ਸ਼ੁਰੂ ਹੋ ਗਈ। ਪ੍ਰਸ਼ਾਦਾ ਛਕਿਆ, ਉਹ ਤੋਂ ਬਾਅਦ ਆਈਸਕ੍ਰੀਮ ਖਾ ਲਈ। ਲੈ ਹੁਣ ਮਿੱਠੇ ਦੀ ਗੱਲ ਕਰਦੇ ਆ ਆਪਾਂ। ਆਮ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਸਵੀਟ ਡਿਸ਼ ਆ ਜਿਹੜੀ ਉਹ ਕਦੋਂ ਖਾਣੀ ਆ।
ਹਮੇਸ਼ਾ ਹੀ ਸਵੀਟ ਡਿਸ਼ ਆ ਜਿਹੜੀ, ਉਹ ਪਹਿਲਾਂ ਛਕਣੀ ਪੈਣੀ ਆ ਸਾਨੂੰ, ਪਹਿਲਾਂ ਖਾਣੀ ਪੈਣੀ ਆ, ਜੇ ਅਸੀਂ ਜਠਰ ਅਗਨੀ ਦਾ ਧਿਆਨ ਰੱਖਣਾ ਆ। ਹੁਣ ਇੱਥੇ ਉਲਟਾ ਹੀ ਚੱਲ ਰਿਹਾ ਕੰਮ। ਪਹਿਲਾਂ ਅਸੀਂ ਰੱਜ ਕੇ ਪ੍ਰਸ਼ਾਦਾ ਛਕ ਲਿਆ, ਉਹ ਤੋਂ ਬਾਅਦ ਆ ਵੀ ਮਿੱਠੇ 'ਚ ਕੀ ਖਾਣਾ ਜੀ, ਮਿੱਠਾ ਵੀ ਇੰਨਾ ਮਾੜਾ, ਕੁਛ ਮਿੱਠਾ ਹੋ ਜਾਏ। ਉਹ ਮੈਨੂੰ ਤਾਂ ਉਹ ਬਹੁਤ ਖਤਰਨਾਕ ਚੀਜ਼ ਲੱਗਦੀ ਹੈ ਜਿਹੜੀ ਕਿ ਤੁਹਾਨੂੰ ਪੈਕਟ 'ਚ ਪਾ ਕੇ ਜਿਹਨੂੰ ਚਾਕਲੇਟ ਦਾ ਨਾਮ ਦੇ ਦਿੱਤਾ ਜਾਂਦਾ। ਇੰਨਾ ਖਤਰਨਾਕ ਆ ਉਹ ਤੁਹਾਡੇ ਮੈਟਾਬੋਲਿਜ਼ਮ ਲਈ, ਤੁਹਾਡੀ ਜਠਰ ਅਗਨੀ ਲਈ। ਚਾਹੇ ਉਹਨੂੰ ਤੁਸੀਂ ਭੁੱਖ ਲੱਗੀ 'ਚ ਵੀ ਖਾ ਲਓ, ਤਾਂ ਵੀ ਉਹ ਤੁਹਾਡੀ ਅਗਨੀ ਨੂੰ ਖਰਾਬ ਕਰਦੀ ਉਹ ਕਰਦੀ ਆ। ਕਿਉਂ ਬੱਚਿਆਂ ਦੇ ਦੰਦ ਖਰਾਬ ਹੁੰਦੇ ਨੇ? ਕੋਈ ਇਹ ਆ ਵੀ ਮਿੱਠਾ ਉੱਥੇ ਕੋਈ ਰਿਐਕਟ ਕਰਦਾ, ਉਹ ਜਠਰ ਅਗਨੀ ਖਰਾਬ ਕਰ ਦਿੰਦਾ। ਉੱਥੋਂ ਜਿਹੜਾ ਮਜ਼ਾਗਰ ਧਾਤੂ ਆ, ਅਸਥੀ ਆ, ਉਹਦਾ ਨਿਰਮਾਣ ਰੁਕ ਜਾਂਦਾ ਬੱਚਿਆਂ ਦੇ ਵਿੱਚ, ਦੰਦ ਖਰਾਬ ਹੋਣੇ ਸ਼ੁਰੂ ਹੋ ਜਾਂਦੇ। ਦੰਦ ਤਾਂ ਇੱਕ ਇੰਡੀਕੇਟ ਆ, ਇਹ ਬਾਡੀ ਸਾਨੂੰ ਦਿਖਾ ਰਹੀ ਆ ਵੀ ਇਹ ਗਲਤ ਹੋ ਰਿਹਾ, ਗਲਤ ਖਾ ਰਹੇ ਨੇ ਬੱਚੇ। ਹੱਡੀਆਂ ਵੀ ਓਨੀਆਂ ਹੀ ਕਮਜ਼ੋਰ ਹੋ ਰਹੀਆਂ ਨੇ, ਬੱਚਿਆਂ 'ਚ ਜਾਨ ਵੀ ਓਨੀ ਓ ਘਟਦੀ ਜਾ ਰਹੀ ਆ। ਵੱਡੇ ਵੀ ਇਦਾਂ ਹੀ ਕਰਦੇ ਆ, ਅਸੀਂ ਖਾਣਾ ਖਾਣ ਤੋਂ ਬਾਅਦ ਆਈਸਕ੍ਰੀਮ ਖਾ ਲੈਂਦੇ ਆ, ਸੱਤਿਆਨਾਸ਼ ਕਰ ਲੈਂਦੇ ਆ ਅਸੀਂ ਜਠਰ ਅਗਨੀ ਦਾ, ਜਿਹਨੇ ਸਾਰੇ ਸਰੀਰ ਨੂੰ ਚਲਾਉਣਾ। ਜਦੋਂ ਸਾਡੀ ਜਠਰ ਅਗਨੀ ਮਜ਼ਬੂਤ ਆ ਤਾਂ ਅਸੀਂ ਇਸ ਪੰਜ ਭੌਤਿਕ ਸਰੀਰ ਦੇ ਵਿੱਚ ਕੋਈ ਵੀ ਕਮੀ ਮਹਿਸੂਸ ਨਹੀਂ ਕਰਾਂਗੇ। ਇਹਨੂੰ ਮਜ਼ਬੂਤ ਕਰਨ ਦੇ ਕੀ ਤਰੀਕੇ ਨੇ? ਚਲੋ ਪਰਹੇਜ਼ ਰੱਖਣਾ, ਪਰਹੇਜ਼ ਬਾਰੇ ਕਈ ਵਾਰੀ ਗੱਲ ਹੋ ਗਈ। ਇਹਨੂੰ ਤੇਜ਼ ਕਰਨ ਦੇ ਕੀ ਤਰੀਕੇ ਨੇ? ਇਹਨੂੰ ਤੇਜ਼ ਕਰਨ ਦੇ ਤਰੀਕੇ ਨੇ ਕੁਝ ਇਦਾਂ ਦੇ ਕਾੜੇ ਸਾਨੂੰ ਪੀਣੇ ਪੈਣਗੇ, ਜਿਵੇਂ ਜੀਰਕਾਦੀ ਕਾੜਾ, ਕਾਲਾ ਜੀਰਾ ਆਉਂਦਾ ਇੱਕ, ਉਹਨੂੰ ਤੁਸੀਂ 2-3 ਗ੍ਰਾਮ ਇੱਕ ਗਲਾਸ ਪਾਣੀ 'ਚ ਪਾ ਕੇ ਉਬਾਲ ਲਓ, ਉਹਦੇ 'ਚ ਥੋੜਾ ਕਾਲਾ ਨਮਕ ਪਾ ਲਓ, ਥੋੜਾ ਜਿਹਾ ਸੁੰਢ ਦਾ ਪਾਊਡਰ ਪਾ ਲਓ, ਦੋਵੇਂ ਚੀਜ਼ਾਂ ਪਾ ਕੇ ਉਹਦੇ 'ਚ ਉਹਨੂੰ ਸਿਪ ਸਿਪ ਕਰਕੇ ਪੀਓ, ਤੁਹਾਡੀ ਜਠਰ ਅਗਨੀ ਤੇਜ਼ ਹੋਣੀ ਸ਼ੁਰੂ ਹੋ ਜਾਊਗੀ। ਇਹ ਜਠਰ ਅਗਨੀ ਨੂੰ ਤੇਜ਼ ਕਰਦਾ। ਇਹ ਖਾਣੇ ਤੋਂ ਬਾਅਦ ਤੁਸੀਂ 2 ਟਾਈਮ ਪੀ ਲਓ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹ ਕਦੇ ਵੀ ਪੀ ਸਕਦੇ ਨੇ, ਦਿਨ 'ਚ 1 ਜਾਂ 2 ਵਾਰੀ ਜ਼ਰੂਰ ਪੀਓ ਇਹਨੂੰ। ਜਠਰ ਅਗਨੀ ਸਾਡੀ ਤੇਜ਼ ਹੋਣੀ ਸ਼ੁਰੂ ਹੋ ਜੂਗੀ, ਸਾਡੇ ਸਪਤ ਧਾਤੂ ਦਾ ਨਿਰਮਾਣ ਹੋਣਾ ਸ਼ੁਰੂ ਹੋ ਜੂਗਾ। ਲੈ ਹੁਣ ਆਪਾਂ ਜੇ ਗੱਲ ਦੇਖਾਂਗੇ, ਛੋਟੀ ਜੀ ਗੱਲ ਆ ਇਹ, ਮੌਸਮੀ ਤਾਜ਼ੇ ਫਲਾਂ ਦਾ ਰਸ ਆ ਜਿਹੜਾ, ਉਹਦੇ 'ਚ ਸੁੰਢ ਦਾ ਪਾਊਡਰ ਪਾ ਕੇ ਪੀਣ ਨਾਲ ਜਠਰ ਅਗਨੀ ਤੇਜ਼ ਹੋ ਜਾਂਦੀ ਆ। ਕਿਸੇ ਵੀ ਮੌਸਮ ਦੇ ਜਿਹੜੇ ਫਲ ਨੇ, ਮੌਸਮ ਦੇ ਹੋਣ ਉਹ, ਉਹਨਾਂ 'ਚ ਸੁੰਢ ਦਾ ਪਾਊਡਰ ਪਾ ਕੇ ਪੀਓਗੇ, ਤੁਹਾਡੀ ਜਠਰ ਅਗਨੀ ਤੇਜ਼ ਹੋ ਜੂਗੀ।
ਸੌਂਫ ਆ ਸਾਡੇ ਕੋਲੇ, ਦੀਪਨ ਤੇ ਪਾਚਨ। ਦੀਪਨ ਹੁੰਦਾ, ਦੀਪਨ ਤੋਂ ਸਿੱਧਾ ਹੀ ਸਮਝ ਲੈਣਾ ਦੀਪਨ ਕਰਨ ਵਾਲਾ, ਜਠਰ ਅਗਨੀ ਨੂੰ ਜਲਾਉਣ ਵਾਲਾ। ਪਾਚਨ, ਜੋ ਵੀ ਪਦਾਰਥ ਛਕਿਆ ਉਹਨੂੰ ਪਚਾਉਣ ਵਾਲਾ। ਸੌਂਫ ਦੇ ਵਿੱਚ ਦੋਵੇਂ ਹੀ ਗੁਣ ਨੇ, ਦੀਪਨ ਵੀ ਆ, ਪਾਚਨ ਵੀ ਆ, ਖੂਨ ਨੂੰ ਵੀ ਸ਼ੁੱਧ ਕਰਦੀ ਆ। ਖਾਣੇ ਤੋਂ ਬਾਅਦ ਤਾਂ ਹੀ ਪਹਿਲਾਂ ਰਿਵਾਜ ਹੁੰਦਾ ਸੀਗਾ ਘਰਾਂ ਦੇ ਵਿੱਚ ਵੀ ਵਧੀਆ ਕਿਸਮ ਦੀ ਸੌਂਫ ਲੋਕ ਰੱਖਦੇ ਸੀਗੇ। ਉਹ ਤੋਂ ਬਾਅਦ ਸਾਡੇ ਕੋਲੇ ਜਿਹੜੀ ਸਭ ਤੋਂ ਬਿਹਤਰ ਚੀਜ਼ ਆ, ਗੁੜ ਹੈਗਾ ਸਾਡੇ ਕੋਲੇ। ਖਾਣੇ ਤੋਂ ਬਾਅਦ ਗੁੜ ਨੂੰ ਹੁਣ ਸਾਨੂੰ ਪਤਾ ਨਹੀਂ ਵੀ ਖਾਣਾ ਕਿਵੇਂ। ਇੱਕ ਤਾਂ ਗੁੜ ਜਿਹੜਾ ਕਾਲੇ ਰੰਗ ਦਾ ਵਧੀਆ ਆਪ ਤਿਆਰ ਕਰਾਇਆ ਹੋਇਆ ਕੋਲ ਖੜ ਕੇ, ਉਹਦੇ ਤੇ ਵਿਸ਼ਵਾਸ ਕਰਿਓ, ਨਹੀਂ ਤੁਹਾਨੂੰ ਗੁੜ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਅੱਜ ਦੇ ਸਮੇਂ। ਅਸੀਂ ਤਾਂ ਖਾਂਦੇ ਆ ਵੀ ਸਿਹਤ ਲਈ ਖਾ ਰਹੇ ਹਾਂ, ਪਰ ਸਾਨੂੰ ਨਹੀਂ ਪਤਾ ਵੀ ਅਸੀਂ ਜ਼ਹਿਰ ਖਾ ਰਹੇ ਹਾਂ। ਗੁੜ ਦੀ ਏਡੀ ਕੁ ਡਲੀ ਲੈ ਕੇ ਰੱਖ ਕੇ ਮੂੰਹ ਦੇ ਵਿੱਚ ਚੂਸਣੀ ਆ, ਚਬਾ ਕੇ ਨਹੀਂ ਖਾਣਾ, ਜਿਨ੍ਹਾਂ ਦੀ ਜਠਰ ਅਗਨੀ ਡਾਊਨ ਆ। IBS ਦੇ ਰੋਗੀ ਵੀ ਠੀਕ ਕੀਤੇ ਨੇ ਇੱਕ ਗੁੜ ਦੀ ਰੋੜੀ ਦੇ ਨਾਲ। ਉਹ ਤੋਂ ਬਾਅਦ ਸ਼ਹਿਦ ਆ ਜਿਹੜਾ ਤੁਹਾਡਾ, ਕਈ ਪ੍ਰਾਂਤਾਂ ਦੇ ਵਿੱਚ ਮੈਂ ਵਿਚਰਿਆ, ਜਦੋਂ ਜੜੀਆਂ ਬੂਟੀਆਂ ਖੁਦ ਲੈਣ ਜਾਂਦੇ ਸੀਗੇ ਤਾਂ ਉੱਥੇ ਖਾਣੇ ਤੋਂ ਬਾਅਦ ਸ਼ਹਿਦ ਪਰੋਸਿਆ ਜਾਂਦਾ, ਕੌਲੀ 'ਚ ਪਾ ਕੇ ਸ਼ਹਿਦ ਚਮਚ ਨਾਲ ਲੋਕ ਖਾਂਦੇ ਨੇ। ਘੱਟੋ ਘੱਟ ਇੱਕ ਖਾਣੇ ਤੋਂ ਬਾਅਦ ਤਾਂ ਜ਼ਰੂਰ ਖਾਂਦੇ ਨੇ। ਅੱਜ ਵੀ ਇਹ ਰਿਵਾਜ ਹੈਗੇ ਨੇ ਹਿਮਾਚਲ ਦੇ ਕਈ ਛੋਟੇ ਪਿੰਡਾਂ ਦੇ ਵਿੱਚ। ਜਠਰ ਅਗਨੀ ਬਹੁਤ ਤੇਜ਼ ਹੁੰਦੀ ਆ ਮਧੂ ਦੇ ਨਾਲ, ਸ਼ਹਿਦ ਦੇ ਨਾਲ। ਸ਼ਹਿਦ ਅਸਲੀ ਨਹੀਂ ਮਿਲਦਾ, ਉਹਨੂੰ ਛੱਡ ਦਿਓ, ਗੁੜ ਤਾਂ ਮਿਲ ਸਕਦਾ ਸਾਨੂੰ, ਅਸੀਂ ਕਿਤੇ ਘਲਾੜ ਤੇ ਜਾ ਕੇ ਆਪ ਤਿਆਰ ਕਰਾ ਸਕਦੇ ਹਾਂ, ਆਪ ਨਹੀਂ ਤਿਆਰ ਕਰਨਾ, ਕੋਲ ਖੜ ਕੇ ਦੇਖ ਕੇ ਲਿਆ ਸਕਦੇ ਹਾਂ। ਕਿਉਂ? ਕਿਉਂਕਿ ਸਾਡੇ ਕੋਲੇ ਸਿਹਤ ਲਈ ਅਸੀਂ ਕਹਿੰਦੇ ਇੰਨਾ ਟਾਈਮ ਕਿਹਦੇ ਕੋਲ ਆ ਯਾਰ। ਜਦੋਂ ਉੱਥੇ ਹਸਪਤਾਲਾਂ 'ਚ ਪੈਣਾ, ਅਸੀਂ ਕਰ ਕੀ ਰਹੇ ਹਾਂ? ਅਸੀਂ ਸਮਾਂ ਬਚਾਉਂਦੇ ਰਹਿੰਦੇ ਹਾਂ ਰੋਜ਼। ਸਮਾਂ ਬਚਾਉਣ ਦੇ ਚੱਕਰ ਦੇ ਵਿੱਚ ਹੀ ਅਸੀਂ ਨੇ ਖੂਹਾਂ ਤੋਂ ਨਲਕਿਆਂ ਤੇ ਆ ਗਏ, ਨਲਕਿਆਂ ਤੋਂ ਅਸੀਂ ਸਮਰਸੀਬਲਾਂ ਤੇ ਆ ਗਏ, ਸਮਰਸੀਬਲਾਂ ਤੋਂ ਹੁਣ ਪਾਣੀ ਸਟੋਰ ਕਰਕੇ ਰੱਖਿਆ ਜਾਂਦਾ। ਇਹ ਕੱਲੀ ਇਹ ਨਹੀਂ ਵੀ ਆਮ ਲੋਕਾਂ ਦੀ, ਹਰੇਕ ਘਰਾਂ 'ਚ, ਸਾਡੇ ਘਰਾਂ 'ਚ ਵੀ ਇਹੀ ਗੱਲਾਂ ਹੋ ਰਹੀਆਂ ਸੀ, ਪਰ ਅਸੀਂ ਬਹੁਤ ਸੁਧਾਰ ਕੀਤਾ ਇਸ ਚੀਜ਼ ਦੇ ਵਿੱਚ। ਸਮਾਂ ਅਸੀਂ ਬਚਾਉਂਦੇ ਰਹਿੰਦੇ ਹਾਂ ਛੋਟੀ ਛੋਟੀ ਗੱਲ ਤੇ। ਦਾਲ ਚੁੱਲ੍ਹੇ ਤੇ ਧਰਨ ਦੀ ਜਗ੍ਹਾ ਤੇ ਅਸੀਂ ਕੁੱਕਰ ਲੈ ਲਏ, ਕੁੱਕਰਾਂ ਤੋਂ ਬਾਅਦ ਵੀ ਓਵਨ ਆ ਗਏ, ਉਹਦੇ 'ਚ ਵੀ 5 ਮਿੰਟ ਦਾ ਟਾਈਮ ਲਾਤਾ, ਆਪੀ ਉਹਨੇ ਬਣਾ ਦੇਣੀ ਆ। ਸਮਾਂ ਬਚਾ ਕੇ ਅਸੀਂ ਕਰਨਾ ਕੀ ਆ ਯਾਰ, ਕਿੱਡੀ ਕੁ ਜ਼ਿੰਦਗੀ ਮਿਲੀ ਅਸੀਂ ਆ ਛੋਟੀਆਂ ਛੋਟੀਆਂ ਚੀਜ਼ਾਂ 'ਚੋਂ ਬਾਏ ਹੱਥ ਸਮਾਂ ਬਚਾ ਕੇ ਫੇਰ ਉਹ ਸਾਰਾ ਸਮਾਂ ਇਕੱਠਾ ਅਸੀਂ ਹਸਪਤਾਲਾਂ 'ਚ ਗੁਜ਼ਾਰਦੇ ਆ। ਸੋਚ ਕੇ ਦੇਖੋ ਇੱਕ, ਜਦੋਂ ਅਸੀਂ ਸੋਚਾਂਗੇ ਨਾ ਇਸ ਚੀਜ਼ ਨੂੰ, ਇੱਥੋਂ ਸੋਚਾਂਗੇ ਤਾਂ ਸਾਡੇ ਸਮਝ ਆਉਣ ਲੱਗ ਜਾਣਗੀਆਂ ਗੱਲਾਂ।
ਸੋ ਮੇਰੇ ਕੋਲੇ ਬਹੁਤ, ਮੈਂ ਹਰ ਵਾਰ ਹੁਣ ਕਹਿਣਾ ਸ਼ੁਰੂ ਕਰਤਾ ਵੀ ਬਹੁਤ ਚੋਪੜੀਆਂ ਹੋਈਆਂ ਗੱਲਾਂ ਨਹੀਂ ਮਿਲਣੀਆਂ ਇੱਥੇ। ਤੁਸੀਂ ਰੀਲਾਂ ਦੇਖ ਕੇ ਸਮਾਂ ਵੀ ਬਿਤਾ ਸਕਦੇ ਹੋ, ਪਰ ਜਿਹੜੇ ਲੋਕ ਵਾਕਈ ਸੁਹਿਰਦ ਨੇ ਸਿਹਤ ਦੇ ਲਈ, ਉਹ ਇਸ ਵੀਡੀਓ ਨੂੰ ਦੇਖਣ। ਇਹ ਛੋਟੇ ਛੋਟੀਆਂ ਯੁਕਤੀਆਂ ਜਿਹੜੀਆਂ ਦੱਸੀਆਂ ਨੇ, ਇਹਦੇ ਨਾਲ ਅਸੀਂ ਜਠਰ ਅਗਨੀ ਨੂੰ ਤੇਜ਼ ਕਰੀਏ, ਸਾਡੀ ਕਾਂਤੀ ਵਧੇ। ਜੇ ਚੂਰਨ ਬਣਾ ਕੇ ਰੱਖਣਾ ਤਾਂ ਜੀਰਕਾਦੀ ਚੂਰਨ ਇੱਕ ਮੈਂ ਕਈ ਵਾਰ ਵੀ ਦੱਸਿਆ, ਉਹ ਬਣਾ ਸਕਦੇ ਹੋ ਤੁਸੀਂ। ਉਹਦੇ 'ਚ ਕੀ ਕਰਨਾ, ਕਈ ਚੀਜ਼ਾਂ ਹੁੰਦੀਆਂ ਨੇ, ਮੈਂ ਦੱਸ ਦਿੰਦਾ, ਜੇ ਇੱਕ ਅੱਧੀ ਕੋਈ ਵੱਧ ਘੱਟ ਵੀ ਮਿਲ ਜਾਵੇ ਤਾਂ ਵੀ ਬਣਾ ਲਿਆ ਕਰੋ। ਆਯੁਰਵੇਦ ਆ ਇਹ, ਕੋਈ ਨੁਕਸਾਨ ਨਹੀਂ ਹੈਗਾ, ਇਹ ਕੋਈ ਕੈਮੀਕਲ ਥੋੜੀ ਨੇ ਵੀ 500 mg ਦੀ ਜਗ੍ਹਾ ਤੇ 600 mg ਲੈ ਲਈ, ਪਤਾ ਨਹੀਂ ਕੀ ਹੋ ਜਾਊਗਾ। ਉਹ ਇਹ ਸਿੱਧੀਆਂ ਹੀ ਔਸ਼ਧੀਆਂ ਨੇ, ਘਰਾਂ 'ਚ ਆਮ ਹੀ ਵਰਤਦੇ ਸੀ ਅਸੀਂ ਪਹਿਲਾਂ। ਸਾਨੂੰ ਉੱਥੇ ਮੁੜ ਕੇ ਆਉਣਾ ਪੈਣਾ ਜੇ ਅਸੀਂ ਸਿਹਤ ਲਈ ਸੁਹਿਰਦ ਹਾਂ। ਜੀਰਾ ਲੈ ਲਓ 100 ਗ੍ਰਾਮ, 25 ਗ੍ਰਾਮ ਸੁੰਢ ਪਾ ਲਓ, ਅਨਾਰਦਾਨਾ ਪਾ ਲਓ 50 ਗ੍ਰਾਮ, ਕਾਲੀ ਮਿਰਚ ਪਾ ਲਓ 25 ਗ੍ਰਾਮ, ਨਿੰਬੂ ਦਾ ਸੱਤ ਪਾ ਲਓ ਇਹਦੇ ਚ 5 ਗ੍ਰਾਮ। ਪਾਊਡਰ ਬਣਾ ਲਓ ਇਹਦਾ। ਪਾਊਡਰ ਬਣਾ ਕੇ ਇਹਦੇ ਵਿੱਚ ਥੋੜੀ ਜਿਹੀ ਮਿਸ਼ਰੀ ਪਾ ਲਓ, ਬੱਚੇ ਖੁਸ਼ ਹੋ ਕੇ ਖਾ ਲੈਣਗੇ, ਖੱਟਾ ਮਿੱਠਾ ਚੂਰਨ ਬਣ ਜਾਊਗਾ। 5 ਗ੍ਰਾਮ ਵਿੱਚ ਪਿਪਲਾਮੈਂਟ ਪਾ ਲਓ, ਇੰਨਾ ਸਵਾਦ ਚੂਰਨ ਬਣ ਜਾਊਗਾ, ਹੱਥ ਤੇ ਰੱਖ ਕੇ ਜੀਭ ਨਾਲ ਚੱਟੋਗੇ, ਤੁਹਾਨੂੰ 5 ਮਿੰਟਾਂ 'ਚ ਭੁੱਖ ਲੱਗੂਗਾ, ਕਿਉਂਕਿ ਜਠਰ ਅਗਨੀ ਨੂੰ ਕਾਇਮ ਕਰਨਾ ਸ਼ੁਰੂ ਕਰ ਦੇਣਾ ਉਹਨੇ। ਅਸੀਂ ਆਯੁਰਵੇਦ ਨਾਲ ਜੁੜੀਏ, ਇਹਨੂੰ ਵੀਡੀਓ ਨੂੰ ਦੇਖ ਕੇ ਚੀਜ਼ਾਂ ਤੁਸੀਂ ਨੋਟ ਕਰ ਸਕਦੇ ਹੋ। ਪਰ ਜਿੰਨੀ ਦੇਰ ਅਸੀਂ, ਕਿਉਂਕਿ ਹਮੇਸ਼ਾ ਹੀ ਜਿਹੜਾ ਸਹੀ ਰਸਤਾ ਹੁੰਦਾ ਜ਼ਿੰਦਗੀ 'ਚ, ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਕੋਈ ਵੀ ਤੁਹਾਨੂੰ ਫੈਸਲਾ ਲੈਣਾ ਪੈਂਦਾ ਜਦੋਂ, ਜਿਹੜਾ ਥੋੜਾ ਜਿਹਾ ਔਖਾ ਫੈਸਲਾ ਹੁੰਦਾ, ਉਹਨੂੰ ਤੁਸੀਂ ਆਤਮਿਕ ਤੌਰ ਤੇ ਸੋਚ ਕੇ ਦੇਖਿਓ, ਉਹ ਥੋੜਾ ਔਖਾ ਲੱਗੂਗਾ ਸਾਨੂੰ। ਹੁਣ ਇਹ ਜਿਹੜੀਆਂ ਮੈਂ ਗੱਲਾਂ ਦੱਸਦਾ, ਆਮ ਤੌਰ ਤੇ ਜਦੋਂ ਅਸੀਂ ਸੋਚਦੇ ਆ ਇਹਨਾਂ ਨੂੰ ਤਾਂ ਸਾਨੂੰ ਔਖੀਆਂ ਲੱਗਦੀਆਂ ਨੇ ਵੀ ਯਾਰ ਕੌਣ ਕਰੂਗਾ, ਪਰ ਹਮੇਸ਼ਾ ਹੀ ਜਿਹੜੇ ਔਖੇ ਰਸਤੇ ਨੇ ਉਹ ਜੀਵਨ ਨੂੰ ਸੌਖਾ ਬਣਾਉਂਦੇ ਨੇ। ਇਹ ਗੱਲ ਸਮਝੀ ਅਸੀਂ ਆਯੁਰਵੇਦ ਨਾਲ ਜੁੜੀਏ ਦੋਸਤੋ। ਧੰਨਵਾਦ।